ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ। ਦੋਸਤੋ, ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ 'ਚ ਹੜ੍ਹ ਕਾਰਨ ਹਫੜਾ ਦਫੜੀ ਮਚੀ ਹੋਈ ਹੈ। ਗੰਗਾ ਅਤੇ ਜਮੁਨਾ ਦੋਵੇਂ ਆਪਣੇ ਭਿਆਨਕ ਰੂਪ 'ਚ ਨੇ। ਹੜ੍ਹਾਂ ਦੇ ਪਾਣੀ ਨੇ ਕਈ ਰਿਹਾਇਸ਼ੀ ਇਲਾਕਿਆਂ ਨੂੰ ਆਪਣੀ ਲਪੇਟ 'ਚ ਲੈ ਲਿਆ। ਇਸ ਦੌਰਾਨ ਹੜ੍ਹ ਨਾਲ ਜੂਝ ਰਹੇ ਇੱਕ ਪਰਿਵਾਰ ਦਾ ਵੀਡੀਓ ਇੰਟਰਨੈਟ ਤੇ ਸਾਹਮਣੇ ਆਇਆ, ਜਿਸ ਨੂੰ ਦੇਖ ਕੇ ਲੋਕ ਭਾਵੁਕ ਹੋ ਰਹੇ ਨੇ ਅਤੇ ਮਾਪਿਆਂ ਦੇ ਪਿਆਰ ਅਤੇ ਹਿੰਮਤ ਦੀ ਪ੍ਰਸ਼ੰਸਾ ਵੀ ਕਰ ਰਹੇ ਨੇ। ਵੀਡੀਓ ਵਿੱਚ ਮਾਪਿਆਂ ਨੂੰ ਕਿਸੇ ਤਰ੍ਹਾਂ ਆਪਣੇ ਨਵਜੰਮੇ ਬੱਚੇ ਨੂੰ ਹੜ੍ਹ ਦੇ ਪਾਣੀ ਤੋਂ ਬਚਾਉਂਦਿਆਂ ਦੇਖਿਆ ਗਿਆ। ਵਾਇਰਲ ਵੀਡੀਓ ਦੇਖ ਕੇ ਤੁਹਾਨੂੰ ਫਿਲਮ ਬਾਹੂਬਲੀ ਦੇ ਉਸ ਮਸ਼ਹੂਰ ਸੀਨ ਦੀ ਯਾਦ ਆਵੇਗੀ, ਜਿਸ ਵਿੱਚ ਰਾਣੀ ਸ਼ਿਵਗਾਮੀ ਆਪਣੇ ਨਵਜੰਮੇ ਬੱਚੇ ਨੂੰ ਬਚਾਉਣ ਲਈ ਨਦੀ ਪਾਰ ਕਰਦੀ ਹੈ। ਇਸ ਵੀਡੀਓ 'ਚ ਵੀ ਮਾਪੇ ਆਪਣੇ ਬੱਚੇ ਨੂੰ ਸਿਰ ਤੇ ਚੁੱਕ ਕੇ ਡੂੰਘੇ ਪਾਣੀ ਨੂੰ ਪਾਰ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਵਿੱਚ ਤੁਸੀਂ ਦੇਖੋ ਕਿਵੇਂ ਮਾਪੇ ਆਪਣੀ ਛਾਤੀ ਤੱਕ ਪਾਣੀ 'ਚ ਡੁੱਬੇ ਹੋਏ ਨੇ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ ਅਤੇ ਆਪਣੀ ਜਾਨ ਦੀ ਪਰਵਾਹ ਬਿਨਾਂ ਕੀਤੇ ਆਪਣੇ ਬੱਚੇ ਨੂੰ ਬਚਾਉਣ ਲਈ ਅੱਗੇ ਵਧੇ। ਇਹ ਵੀਡੀਓ ਪ੍ਰਯਾਗਰਾਜ ਦੇ ਛੋਟਾ ਬਗੜਾ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿੱਥੇ ਗੰਗਾ ਤੇ ਜਮੁਨਾ ਦੋਵੇਂ ਨਦੀਆਂ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ, ਜਿਸ ਕਾਰਨ ਕਈ ਰਿਹਾਇਸ਼ੀ ਇਲਾਕੇ ਹੜ੍ਹਾਂ 'ਚ ਡੁੱਬ ਗਏ ਨੇ ਅਤੇ ਜਨਜੀਵਨ ਠੱਪ ਹੋ ਗਿਆ। ਇਸ ਦੇ ਨਾਲ ਹੀ ਲੋਕ ਟਿੱਪਣੀ ਭਾਗ 'ਚ ਇਹਨਾਂ ਦਲੇਰ ਮਾਪਿਆਂ ਦੀ ਪ੍ਰਸ਼ੰਸਾ ਕਰ ਰਹੇ ਨੇ। ਇੱਕ ਉਪਭੋਗਤਾ ਨੇ ਟਿੱਪਣੀ ਕੀਤੀ, "ਕਲਯੁਗ ਦਾ ਵਾਸੁਦੇਵ।" ਇੱਕ ਹੋਰ ਉਪਭੋਗਤਾ ਨੇ ਕਿਹਾ, "ਇੱਕ ਪਿਤਾ ਸਿਰਫ ਇੱਕ ਮਾਤਾ ਨਹੀਂ ਹੁੰਦਾ, ਉਹ ਇੱਕ ਭਗਵਾਨ ਵਰਗਾ ਹੁੰਦਾ।" ਇਸ ਦੇ ਨਾਲ ਹੀ ਲੋਕਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਸਰਕਾਰੀ ਮਦਦ ਦੀ ਘਾਟ ਤੇ ਵੀ ਸਵਾਲ ਉਠਾ ਰਹੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ। ਦੋਸਤੋ, ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ 'ਚ ਹੜ੍ਹ ਕਾਰਨ ਹਫੜਾ ਦਫੜੀ ਮਚੀ ਹੋਈ ਹੈ। ਗੰਗਾ ਅਤੇ ਜਮੁਨਾ ਦੋਵੇਂ ਆਪਣੇ ਭਿਆਨਕ ਰੂਪ 'ਚ ਨੇ। ਹੜ੍ਹਾਂ ਦੇ ਪਾਣੀ ਨੇ ਕਈ ਰਿਹਾਇਸ਼ੀ ਇਲਾਕਿਆਂ ਨੂੰ ਆਪਣੀ ਲਪੇਟ 'ਚ ਲੈ ਲਿਆ। ਇਸ ਦੌਰਾਨ ਹੜ੍ਹ ਨਾਲ ਜੂਝ ਰਹੇ ਇੱਕ ਪਰਿਵਾਰ ਦਾ ਵੀਡੀਓ ਇੰਟਰਨੈਟ ਤੇ ਸਾਹਮਣੇ ਆਇਆ, ਜਿਸ ਨੂੰ ਦੇਖ ਕੇ ਲੋਕ ਭਾਵੁਕ ਹੋ ਰਹੇ ਨੇ ਅਤੇ ਮਾਪਿਆਂ ਦੇ ਪਿਆਰ ਅਤੇ ਹਿੰਮਤ ਦੀ ਪ੍ਰਸ਼ੰਸਾ ਵੀ ਕਰ ਰਹੇ ਨੇ। ਵੀਡੀਓ ਵਿੱਚ ਮਾਪਿਆਂ ਨੂੰ ਕਿਸੇ ਤਰ੍ਹਾਂ ਆਪਣੇ ਨਵਜੰਮੇ ਬੱਚੇ ਨੂੰ ਹੜ੍ਹ ਦੇ ਪਾਣੀ ਤੋਂ ਬਚਾਉਂਦਿਆਂ ਦੇਖਿਆ ਗਿਆ। ਵਾਇਰਲ ਵੀਡੀਓ ਦੇਖ ਕੇ ਤੁਹਾਨੂੰ ਫਿਲਮ ਬਾਹੂਬਲੀ ਦੇ ਉਸ ਮਸ਼ਹੂਰ ਸੀਨ ਦੀ ਯਾਦ ਆਵੇਗੀ, ਜਿਸ ਵਿੱਚ ਰਾਣੀ ਸ਼ਿਵਗਾਮੀ ਆਪਣੇ ਨਵਜੰਮੇ ਬੱਚੇ ਨੂੰ ਬਚਾਉਣ ਲਈ ਨਦੀ ਪਾਰ ਕਰਦੀ ਹੈ। ਇਸ ਵੀਡੀਓ 'ਚ ਵੀ ਮਾਪੇ ਆਪਣੇ ਬੱਚੇ ਨੂੰ ਸਿਰ ਤੇ ਚੁੱਕ ਕੇ ਡੂੰਘੇ ਪਾਣੀ ਨੂੰ ਪਾਰ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਵਿੱਚ ਤੁਸੀਂ ਦੇਖੋ ਕਿਵੇਂ ਮਾਪੇ ਆਪਣੀ ਛਾਤੀ ਤੱਕ ਪਾਣੀ 'ਚ ਡੁੱਬੇ ਹੋਏ ਨੇ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ ਅਤੇ ਆਪਣੀ ਜਾਨ ਦੀ ਪਰਵਾਹ ਬਿਨਾਂ ਕੀਤੇ ਆਪਣੇ ਬੱਚੇ ਨੂੰ ਬਚਾਉਣ ਲਈ ਅੱਗੇ ਵਧੇ। ਇਹ ਵੀਡੀਓ ਪ੍ਰਯਾਗਰਾਜ ਦੇ ਛੋਟਾ ਬਗੜਾ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿੱਥੇ ਗੰਗਾ ਤੇ ਜਮੁਨਾ ਦੋਵੇਂ ਨਦੀਆਂ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ, ਜਿਸ ਕਾਰਨ ਕਈ ਰਿਹਾਇਸ਼ੀ ਇਲਾਕੇ ਹੜ੍ਹਾਂ 'ਚ ਡੁੱਬ ਗਏ ਨੇ ਅਤੇ ਜਨਜੀਵਨ ਠੱਪ ਹੋ ਗਿਆ। ਇਸ ਦੇ ਨਾਲ ਹੀ ਲੋਕ ਟਿੱਪਣੀ ਭਾਗ 'ਚ ਇਹਨਾਂ ਦਲੇਰ ਮਾਪਿਆਂ ਦੀ ਪ੍ਰਸ਼ੰਸਾ ਕਰ ਰਹੇ ਨੇ। ਇੱਕ ਉਪਭੋਗਤਾ ਨੇ ਟਿੱਪਣੀ ਕੀਤੀ, "ਕਲਯੁਗ ਦਾ ਵਾਸੁਦੇਵ।" ਇੱਕ ਹੋਰ ਉਪਭੋਗਤਾ ਨੇ ਕਿਹਾ, "ਇੱਕ ਪਿਤਾ ਸਿਰਫ ਇੱਕ ਮਾਤਾ ਨਹੀਂ ਹੁੰਦਾ, ਉਹ ਇੱਕ ਭਗਵਾਨ ਵਰਗਾ ਹੁੰਦਾ।" ਇਸ ਦੇ ਨਾਲ ਹੀ ਲੋਕਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਸਰਕਾਰੀ ਮਦਦ ਦੀ ਘਾਟ ਤੇ ਵੀ ਸਵਾਲ ਉਠਾ ਰਹੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ।
ਦੋਸਤੋ, ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ 'ਚ ਹੜ੍ਹ ਕਾਰਨ ਹਫੜਾ ਦਫੜੀ ਮਚੀ ਹੋਈ ਹੈ। ਗੰਗਾ ਅਤੇ ਜਮੁਨਾ ਦੋਵੇਂ ਆਪਣੇ ਭਿਆਨਕ ਰੂਪ 'ਚ ਨੇ। ਹੜ੍ਹਾਂ ਦੇ ਪਾਣੀ ਨੇ ਕਈ ਰਿਹਾਇਸ਼ੀ ਇਲਾਕਿਆਂ ਨੂੰ ਆਪਣੀ ਲਪੇਟ 'ਚ ਲੈ ਲਿਆ। ਇਸ ਦੌਰਾਨ ਹੜ੍ਹ ਨਾਲ ਜੂਝ ਰਹੇ ਇੱਕ ਪਰਿਵਾਰ ਦਾ ਵੀਡੀਓ ਇੰਟਰਨੈਟ ਤੇ ਸਾਹਮਣੇ ਆਇਆ, ਜਿਸ ਨੂੰ ਦੇਖ ਕੇ ਲੋਕ ਭਾਵੁਕ ਹੋ ਰਹੇ ਨੇ ਅਤੇ ਮਾਪਿਆਂ ਦੇ ਪਿਆਰ ਅਤੇ ਹਿੰਮਤ ਦੀ ਪ੍ਰਸ਼ੰਸਾ ਵੀ ਕਰ ਰਹੇ ਨੇ। ਵੀਡੀਓ ਵਿੱਚ ਮਾਪਿਆਂ ਨੂੰ ਕਿਸੇ ਤਰ੍ਹਾਂ ਆਪਣੇ ਨਵਜੰਮੇ ਬੱਚੇ ਨੂੰ ਹੜ੍ਹ ਦੇ ਪਾਣੀ ਤੋਂ ਬਚਾਉਂਦਿਆਂ ਦੇਖਿਆ ਗਿਆ। ਵਾਇਰਲ ਵੀਡੀਓ ਦੇਖ ਕੇ ਤੁਹਾਨੂੰ ਫਿਲਮ ਬਾਹੂਬਲੀ ਦੇ ਉਸ ਮਸ਼ਹੂਰ ਸੀਨ ਦੀ ਯਾਦ ਆਵੇਗੀ, ਜਿਸ ਵਿੱਚ ਰਾਣੀ ਸ਼ਿਵਗਾਮੀ ਆਪਣੇ ਨਵਜੰਮੇ ਬੱਚੇ ਨੂੰ ਬਚਾਉਣ ਲਈ ਨਦੀ ਪਾਰ ਕਰਦੀ ਹੈ। ਇਸ ਵੀਡੀਓ 'ਚ ਵੀ ਮਾਪੇ ਆਪਣੇ ਬੱਚੇ ਨੂੰ ਸਿਰ ਤੇ ਚੁੱਕ ਕੇ ਡੂੰਘੇ ਪਾਣੀ ਨੂੰ ਪਾਰ ਕਰਦੇ ਦਿਖਾਈ ਦੇ ਰਹੇ ਨੇ। ਵੀਡੀਓ ਵਿੱਚ ਤੁਸੀਂ ਦੇਖੋ ਕਿਵੇਂ ਮਾਪੇ ਆਪਣੀ ਛਾਤੀ ਤੱਕ ਪਾਣੀ 'ਚ ਡੁੱਬੇ ਹੋਏ ਨੇ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ ਅਤੇ ਆਪਣੀ ਜਾਨ ਦੀ ਪਰਵਾਹ ਬਿਨਾਂ ਕੀਤੇ ਆਪਣੇ ਬੱਚੇ ਨੂੰ ਬਚਾਉਣ ਲਈ ਅੱਗੇ ਵਧੇ। ਇਹ ਵੀਡੀਓ ਪ੍ਰਯਾਗਰਾਜ ਦੇ ਛੋਟਾ ਬਗੜਾ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿੱਥੇ ਗੰਗਾ ਤੇ ਜਮੁਨਾ ਦੋਵੇਂ ਨਦੀਆਂ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ, ਜਿਸ ਕਾਰਨ ਕਈ ਰਿਹਾਇਸ਼ੀ ਇਲਾਕੇ ਹੜ੍ਹਾਂ 'ਚ ਡੁੱਬ ਗਏ ਨੇ ਅਤੇ ਜਨਜੀਵਨ ਠੱਪ ਹੋ ਗਿਆ। ਇਸ ਦੇ ਨਾਲ ਹੀ ਲੋਕ ਟਿੱਪਣੀ ਭਾਗ 'ਚ ਇਹਨਾਂ ਦਲੇਰ ਮਾਪਿਆਂ ਦੀ ਪ੍ਰਸ਼ੰਸਾ ਕਰ ਰਹੇ ਨੇ। ਇੱਕ ਉਪਭੋਗਤਾ ਨੇ ਟਿੱਪਣੀ ਕੀਤੀ, "ਕਲਯੁਗ ਦਾ ਵਾਸੂਦੇਵ।" ਇੱਕ ਹੋਰ ਉਪਭੋਗਤਾ ਨੇ ਕਿਹਾ, "ਇੱਕ ਪਿਤਾ ਸਿਰਫ ਇੱਕ ਮਾਤਾ ਨਹੀਂ ਹੁੰਦਾ, ਉਹ ਇੱਕ ਭਗਵਾਨ ਵਰਗਾ ਹੁੰਦਾ।" ਇਸ ਦੇ ਨਾਲ ਹੀ ਲੋਕਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਸਰਕਾਰੀ ਮਦਦ ਦੀ ਘਾਟ ਤੇ ਵੀ ਸਵਾਲ ਉਠਾ ਰਹੇ ਨੇ।